ਕਾਲੀ ਕੌਫੀ, ਬਲੈਕ ਕੌਫੀ ਜਿਹਨੂੰ ਅਸੀਂ ਕਹਿੰਦੇ ਆ, ਗਰਮ ਪਾਣੀ 'ਚ ਲੈਂਦੇ ਆ ਤਾਂ ਇਹ ਅੰਮਣ ਮੱਤੀ ਫੈਟ ਘਟਾਉਂਦੀ ਹੈ, ਵਜ਼ਨ ਘਟਾਉਣ ਦੇ ਵਿੱਚ ਮਦਦ ਕਰਦੀ ਹੈ। ਜੇ ਤੁਹਾਡਾ ਵਜ਼ਨ ਐਕਸਟਰਾ ਤਾਂ ਇਹਨੂੰ ਗਰਮ ਪਾਣੀ 'ਚ ਲੈਣਾ। ਅਗਰ ਤੁਸੀਂ ਰੂਟੀਨ 'ਚ ਲੈਂਦੇ ਹੋ, ਹਫ਼ਤੇ 'ਚ ਇੱਕ ਦਿਨ ਛੱਡ ਦਿਆ ਕਰੋ, ਦੋ ਦਿਨ ਵੀ ਛੱਡ ਦਿਆ ਕਰੋ, ਪਰ ਇਹਨੂੰ ਰੂਟੀਨ 'ਚ ਜੇ ਤੁਸੀਂ ਲੈਂਦੇ ਹੋ ਤਾਂ ਇਹ ਤੁਹਾਡਾ ਡਿਪਰੈਸ਼ਨ ਦਾ ਪ੍ਰੋਬਲਮ, ਸਟ੍ਰੈਸ ਦਾ ਪ੍ਰੋਬਲਮ, ਐਂਗਜ਼ਾਇਟੀ ਦਾ ਪ੍ਰੋਬਲਮ, ਉਹਨੂੰ ਹੱਲ ਕਰ ਦਿੰਦਾ ਹੈ। ਨਰਵ ਸਿਸਟਮ ਨੂੰ ਸਟਰੋਂਗ ਕਰਦੀ ਹੈ, ਨਾੜੀ ਸਿਸਟਮ ਨੂੰ ਸਟਰੋਂਗ ਕਰਦੀ ਹੈ, ਬ੍ਰੇਨ ਦੇ ਅੰਦਰ ਯਾਦਾਸ਼ਤ ਸਟਰੋਂਗ ਹੋ ਜਾਂਦੀ ਹੈ। ਫਿਰ ਇੱਕ ਇਹਦਾ ਫਾਇਦਾ ਹੈਗਾ, ਅਲਜ਼ਾਈਮਰ ਹੋ ਗਿਆ, ਗਠੀਆ ਹੋ ਗਿਆ, ਜੋੜਾਂ 'ਚ ਦਰਦ ਹੋ ਗਿਆ, ਸ਼ੂਗਰ ਦੇ ਰੋਗੀਆਂ ਲਈ ਬਹੁਤ ਫਾਇਦੇਮੰਦ ਹੈ। ਇਹ ਸਾਡੇ ਸਰੀਰ ਦੇ ਵਿੱਚ ਜਿੰਨੀ ਸੂਜਨ ਹੈ, ਜਿੰਨਾ ਸੋਜਾ ਚੜਿਆ ਹੋਇਆ, ਉਹਨੂੰ ਖਤਮ ਕਰਦੀ ਹੈ। ਫਿਰ ਇਹ ਜ਼ਿੰਦਗੀ ਨੂੰ ਜਿਉਣ ਦਾ ਇੱਕ ਐਨਰਜੈਟਿਕ ਤਰੀਕਾ ਕਾਲੀ ਕੌਫੀ।